ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੈ ਮਾਰਨਿੰਗ ਦਾ, ਲਗਭਗ ਸਵਾ ਕੁ ਛੇ ਦਾ ਟਾਈਮ ਹੋਊਗਾ, ਇੰਨਾ ਕੁ ਹੋਊਗਾ, ਪੰਜ ਦਸ ਮਿੰਟ ਘੱਟ ਵੱਧ ਹੋ ਸਕਦਾ। ਅਤੇ ਕੱਪੜੇ ਧੋਤੇ ਗਏ ਸੀ ਫੁੱਲੀ ਮਸ਼ੀਨ 'ਚ, ਰਾਤ ਮੈਂ ਲੋਡ ਕੀਤੇ ਸੀਗੇ ਕੱਪੜੇ, ਮੈਂ ਕਿਹਾ ਸੁੱਕਣੇ ਪਾ ਜਾ। ਦਵਿੰਦਰ ਨੂੰ ਚਾਹ ਪਾਣੀ ਦੇ ਤਾ ਸੀ ਆਪਦੀ, ਮੈਂ ਗ੍ਰੀਨ ਟੀ ਅੱਜ ਮੈਂ ਸ਼ਾਇਦ ਪੀਤੀ ਨਹੀਂ ਗ੍ਰੀਨ ਟੀ। ਅਤੇ ਦਵਿੰਦਰ ਨੂੰ ਚਾਹ ਕਰਕੇ ਥੋੜ੍ਹਾ ਬਹੁਤ ਭਾਂਡੇ ਵਗੈਰਾ ਚੱਕ ਕੇ, ਦੁੱਧ ਵਾਲਾ ਪਤੀਲਾ ਖਾਲੀ ਕਰਕੇ, ਫਿਰ ਮੈਂ ਆ ਕੇ ਮਸ਼ੀਨ 'ਚੋਂ ਕੱਪੜੇ ਕੱਢੇ। ਕਦੇ ਕਦੇ ਕੰਮ ਕਰਦੇ ਨੂੰ ਪਤਾ ਨਹੀਂ ਕੀ ਹੋ ਜਾਂਦਾ। ਪਹਿਲਾਂ ਮੈਂ ਧੁੱਪ ਵਾਲੀ ਸਾਈਡ ਜਿਵੇਂ ਆਪਾਂ ਨੇਫੇ ਕਰਕੇ ਜਾਂ ਕਾਲਰ ਕਰਕੇ ਪਾਉਂਦੇ ਹੁੰਦੇ, ਮੈਂ ਉਲਟ ਸਾਈਡ ਪਾਤੇ, ਫਿਰ ਮੈਂ ਚੱਕ ਕੇ ਦੁਬਾਰਾ ਫਿਰ ਉਲਟਾਏ। ਕਈ ਵਾਰ ਕੰਮ ਕਰਦੇ ਕਰਦੇ ਦਿਮਾਗ ਨਾ ਬਹੁਤ ਜਗ੍ਹਾ 'ਤੇ ਹੁੰਦਾ, ਕਿਉਂਕਿ ਅੱਜ ਮੈਨੂੰ ਆਏਂ ਸੀ ਕੱਪੜਿਆਂ ਦਾ ਕੰਮ ਮੇਰਾ ਥੋੜ੍ਹਾ ਜ਼ਿਆਦਾ ਸੀ ਅਤੇ ਅੰਦਰ ਵੀ ਦਾਲ ਸਬਜ਼ੀ ਵਗੈਰਾ ਬਣਾਉਣੀ ਸੀ, ਅਤੇ ਮੇਰਾ ਵੀ ਦਿਮਾਗ ਬਹੁਤ ਘੁੰਮ ਰਿਹਾ ਸੀ ਅੱਜ। ਅਤੇ ਆਪਦਾ ਵੀ ਬ੍ਰੇਕਫਾਸਟ ਕਰਨਾ ਹੁੰਦਾ, ਸਬਜ਼ੀ ਵੀ ਬਣਾਉਣੀ ਹੁੰਦੀ ਹੈ ਅਤੇ ਹੋਰ ਕੰਮ ਵੀ ਬਹੁਤ ਹੁੰਦੇ ਨੇ। ਦਿਮਾਗ ਨਹੀਂ ਕਿਤੇ ਖੜ੍ਹਦਾ ਹੈਗਾ, ਬਸ ਐਂ ਹੁੰਦਾ ਆਹ ਕੰਮ ਹੋ ਗਿਆ, ਹੁਣ ਇਹ ਤੋਂ ਬਾਅਦ ਆਹ ਕਰ ਲਈਏ, ਆਹ ਕਰ ਲਈਏ, ਕੰਮ ਹੀ ਘੁੰਮੀ ਜਾਂਦੇ ਨੇ ਦਿਮਾਗ ਵਿੱਚ। ਅਤੇ ਮੈਨੂੰ ਐਂ ਸੀ ਚਲੋ ਮੈਂ ਕੱਪੜੇ ਸੁੱਕਣੇ ਪਾਏ ਵਾਂ, ਪਹਿਲਾਂ ਕੱਪੜਿਆਂ ਦਾ ਕੰਮ ਖਤਮ ਹੋ ਜਾਏ, ਧੁੱਪ ਵੀ ਬਾਹਰ ਬਹੁਤ ਤੇਜ਼ ਹੋ ਜਾਂਦੀ ਆ। ਔਰ ਧੋਤੇ ਵੀ ਪਏ ਸੀ ਕੱਪੜੇ, ਕੁਛ ਮੈਂ ਸੈਮੀ 'ਚ ਧੋਤੇ ਨੇ, ਕੁਛ ਬੈੱਡ ਸ਼ੀਟ ਸੀਗੀਆਂ ਧੋਣ ਵਾਲੀਆਂ, ਉਹ ਫਿਰ ਮੈਂ ਕੱਪੜਿਆਂ ਨਾਲ ਤਾਂ ਨਹੀਂ ਪਾਉਂਦੀ, ਨਾ ਪੈਂਦੀਆਂ ਸੀਗੀਆਂ, ਅਤੇ ਉਹ ਅਲੱਗ ਧੋਤੀਆਂ ਨੇ ਮੈਂ। ਕਾਫੀ ਜ਼ਿਆਦਾ ਕੱਪੜੇ ਹੋ ਗਏ ਸੀ ਅੱਜ। ਸਿੰਗਲ ਬੈੱਡ ਸ਼ੀਟ ਸੀ ਕੁਛ ਤਾਂ ਉੱਪਰ ਜੇ ਲੌਬੀ 'ਚ ਦੀਵਾਨ ਲੱਗੇ ਨੇ ਉਹਨਾਂ ਦੀ ਬੈੱਡ ਸ਼ੀਟ ਸੀ, ਨੀਚੇ ਵੀ ਇੱਕ ਦੀਵਾਨ ਤੋਂ ਉਤਾਰੀ ਸਿੰਗਲ ਬੈੱਡ ਸ਼ੀਟ ਉਹ ਹੋ ਗਈ ਸੀ, ਟੋਵਲ ਵੀ ਹੋ ਗਏ ਸੀਗੇ, ਕਾਫੀ ਕੱਪੜੇ ਸੀ ਅੱਜ ਪਰ ਧੋਤੇ ਗਏ। ਕੱਪੜਿਆਂ ਦਾ ਕੰਮ ਬਾਹਰੋਂ ਕਰਕੇ ਫਿਰ ਮੈਂ ਜਾਂਦੀ ਹਾਂ ਅੰਦਰ। ਅੰਦਰ ਆਈ ਤਾਂ ਬੈੱਡ 'ਤੇ ਦਵਿੰਦਰ ਦੇ ਚਾਹ ਵਾਲੇ ਭਾਂਡੇ ਆਈਂ ਆਈਂ ਪਏ ਸੀ। ਇਹਨਾਂ ਨੂੰ ਕੋਈ ਆਈ ਨਹੀਂ ਵੀ ਅੱਜ ਇਹ ਚੱਲ ਬਿਜ਼ੀ ਆ ਕੰਮ 'ਚ, ਮੈਂ ਚੱਕਦਾ ਨਾ, ਇਹਨਾਂ ਨੇ ਪੀ ਕੇ ਆਈਂ ਰੱਖ ਦੇਣੇ ਨੇ। ਅਤੇ ਇੱਧਰ ਹੋ ਗਿਆ ਮੇਰਾ ਬ੍ਰੇਕਫਾਸਟ ਰੈਡੀ। ਪਨੀਰ, ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਚੀਜ਼ ਚਿੱਲੀ ਟਾਈਪ ਮੈਂ ਬਣਾ ਲੈਂਦੀ ਹੁੰਦੀ ਹੈਗੀ ਜਿਸ ਦਿਨ ਪਨੀਰ ਲਵਾਂ। ਹਫ਼ਤੇ 'ਚ ਇੱਕ ਦਿਨ ਤਾਂ ਮੈਂ ਖਾਂਦੀ ਖਾਂਦੀ, ਕਈ ਵਾਰ ਦੋ ਦਿਨ ਵੀ ਹੋ ਜਾਂਦਾ ਜੇ ਪਿਆ ਹੋਵੇ ਪਨੀਰ ਫਰਿੱਜ ਵਿੱਚ। ਇਹਦੇ ਵਿੱਚੋਂ ਕੁਛ ਮੈਂ ਦਵਿੰਦਰ ਲਈ ਵੀ ਬਣਾਇਆ, ਜਿੱਦਣ ਮੈਂ ਪਨੀਰ ਐਗ ਖਾਂਦੀ ਉਹਨਾਂ ਨੂੰ ਵੀ ਦੇ ਦਿੰਦੀ ਹਾਂ। ਅਤੇ ਮੇਰੀ ਸਬਜ਼ੀ ਵੀ ਦੇਖੋ ਬਣ ਕੇ ਤਿਆਰ ਆ, ਸਬਜ਼ੀ ਵੀ ਮੈਂ ਬਣਾਤੀ। ਟਾਈਮ ਹੋ ਰਿਹਾ ਗਿਆਰਾਂ ਵਜੇ ਦਾ। ਮੈਂ ਕੰਮ ਤਾਂ ਅੱਜ ਜਲਦੀ ਫਿਨਿਸ਼ ਹੋ ਕੇ ਦਸ ਵਜੇ ਫ੍ਰੀ ਹੋ ਗਈ ਸੀ। ਮੈਂ ਹੁਣ ਡਰਾਇੰਗ ਰੂਮ ਵਿੱਚੋਂ ਆਈ ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਕੇ weight loss ਬਾਰੇ। ਨੋਟਬੁੱਕ 'ਤੇ ਸਾਰੇ ਪੁਆਇੰਟਸ ਪਹਿਲਾਂ ਨੋਟ ਕਰੇ, ਫਿਰ ਤੁਹਾਨੂੰ ਵੀਡੀਓ ਦਿੱਤੀ। ਆਉਂਦੀ ਆਉਂਦੀ ਰਿਮੋਟ ਵੀ ਚੱਕ ਲਈ ਏਸੀ ਦਾ, ਉੱਧਰੋਂ ਲੈ ਕੇ ਆਈ ਚੱਕ ਕੇ ਸਾਰਾ ਕੁਛ ਆਪਦਾ ਸਮਾਨ। ਇੱਕ ਮੈਨੂੰ ਦਵਿੰਦਰ ਡਿਸਟਰਬ ਕਰੀ ਕਿ ਦੁਬਾਰੇ ਦੁਬਾਰੇ ਫੋਨ ਆ ਰਹੇ ਸੀ, ਇਹਦੀ ਫੋਟੋ ਭੇਜ ਦੇ, ਆਹ ਪੇਪਰ ਦੀ ਫੋਟੋ ਭੇਜ ਦੇ, ਇਹਦੀ ਭੇਜ ਦੇ, ਵਿੱਚ ਡਿਸਟਰਬ ਕਰੇ, ਮੈਨੂੰ ਘੰਟਾ ਲੱਗ ਗਿਆ ਵੀਡੀਓ ਬਣਾਉਣ 'ਤੇ। ਹੁਣ ਰਹਿ ਗਈ ਵੀਡੀਓ ਦੀ ਐਡੀਟਿੰਗ, ਹੁਣ ਐਡਿਟ ਕਰੂੰਗੀ, ਦੇਖੂੰਗੀ ਵੀਡੀਓ। ਅੱਜ ਪਤਾ ਨਹੀਂ ਹੁਣ ਮੈਂ ਇਹ ਵੀਡੀਓ ਤੁਹਾਨੂੰ ਦੇ ਪਾਉਂਗੀ ਕਿ ਵਲੌਗ ਆਊਗਾ। ਵਲੌਗ ਐਡਿਟ ਕਰਿਆ ਪਿਆ, ਵਲੌਗ ਦੀ ਐਡੀਟਿੰਗ ਮੈਂ ਕਰ ਕਰਤੀ ਸੀ ਪਹਿਲੀ। ਅਤੇ ਜਿਹੜੀ ਹੁਣ weight loss ਬਾਰੇ ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਨੇ, ਉਹ ਵੀਡੀਓ ਦੇਖੂੰਗੀ। ਜੇ ਵੀਡੀਓ ਐਡੀਟਿੰਗ ਹੋ ਗਈ ਅੱਜ, ਥੰਬਨੇਲ ਵਗੈਰਾ ਸਾਰਾ ਕੁਝ ਕੰਪਲੀਟ ਹੋ ਗਿਆ, ਫਿਰ ਮੈਂ ਅੱਜ ਉਹ ਪੋਸਟ ਕਰ ਦੂੰਗੀ ਪਹਿਲਾਂ, ਵਲੌਗ ਕੱਲ੍ਹ ਨੂੰ ਕਰ ਦੂੰਗੀ, ਦੇਖਾਂਗੇ ਕੀ ਪਹਿਲਾਂ ਹੋਊਗਾ। ਹੁਣ ਪਹਿਲਾਂ ਤਾਂ ਮੈਂ ਰੈਸਟ ਕਰਦੀ ਹਾਂ, ਇੱਕ ਦੋ ਫੋਨ ਕਰਦੀ ਹਾਂ, ਉਸ ਤੋਂ ਬਾਅਦ ਦੇਖੂੰਗੀ ਪਹਿਲਾਂ, ਕਿਉਂਕਿ ਇੱਕ ਵੀਡੀਓ ਦੀ ਐਡੀਟਿੰਗ ਪਹਿਲਾਂ ਮੈਂ ਕਰ ਚੁੱਕੀ ਹਾਂ।
ਗਰਮੀ ਵਿੱਚ ਬੈਠ ਕੇ ਬੋਲਣਾ, ਵੀਡੀਓ ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈ। ਵੈਸੇ ਮੈਂ ਏ ਸੀ ਲਗਾ ਲਿਆ ਸੀ, ਡਿਸਟਰਬੈਂਸ ਏ ਸੀ ਦੀ ਵੀ ਆਉਂਦੀ ਹੈ, ਪਰ ਕੀ ਕਰੀਏ, ਬੈਠਣ ਹੁਣ ਵੀ ਮੈਂ ਪੱਖਾ ਲਾਇਆ, ਜੇ ਪੱਖੇ ਨਾਲ ਬੈਠ ਕੇ ਇੱਥੋਂ ਬੋਲੂੰਗੀ ਫਿਰ ਤੁਸੀਂ ਕਹੋਗੇ ਆਵਾਜ਼ ਬਹੁਤ ਘੱਟ ਆਉਂਦੀ ਹੈ। ਪ੍ਰੋਬਲਮ ਇਹੀ ਆਉਂਦੀ ਹੈ ਗਰਮੀ ਵਿੱਚ, ਪੱਖੇ ਕੂਲਰਾਂ ਕਰਕੇ ਨਾ ਆਵਾਜ਼ ਬਹੁਤ ਘੱਟ ਜਾਂਦੀ ਆ। ਚਲੋ ਜੀ, ਹੁਣ ਰੈਸਟ ਕਰਦੇ ਆ। ਰੈਸਟ ਤਾਂ ਨਹੀਂ ਕਹਿ ਸਕਦੇ ਹੈਗੇ, ਹਾਲੇ ਮੈਂ ਰੈਸਟ ਨਹੀਂ ਕਰਦੀ, ਇੱਕ ਦੋ ਫੋਨ ਕਰਦੀ ਹਾਂ ਵੀ, ਜ਼ਿਆਦਾ ਫਰੂਟ ਵੀ ਖਾਂਦੀ ਹਾਂ, ਪਾਣੀ ਵੀ ਪੀਂਦੀ ਹਾਂ, ਥੋੜ੍ਹਾ ਜਿਹਾ ਵੀਡੀਓ ਵੱਲ ਵੀ ਦੇਖੂੰਗੀ, ਕੋਸ਼ਿਸ਼ ਕਰੂੰਗੀ ਅੱਜ ਹੀ ਵੀਡੀਓ ਮੈਂ ਤੁਹਾਨੂੰ ਦੇ ਦਾਂ, ਦੇਖਦੀ ਹਾਂ ਕੀ ਬਣਦਾ। ਅੱਜ ਮੈਂ ਬਾਥਰੂਮ ਡੀਪ ਕਲੀਨ ਕੀਤਾ ਸ਼ਾਮ ਨੂੰ, ਫਿਰ ਮੈਂ ਇੱਕ ਬਾਥਰੂਮ ਦੀ ਫੱਟੀ ਮੱਗ ਧੋਣੇ ਨੇ, ਬਾਥਰੂਮ ਵਾਲਾ ਮੈਟ ਵਾਸ਼ ਕਰਨਾ, ਕਿਚਨ ਦੇ ਪੌਣੇ ਟਾਵਲ ਧੋਣ ਵਾਲੇ ਪਏ ਨੇ ਸ਼ਾਮ ਨੂੰ ਮੇਰੇ, ਉਹ ਕੰਮ ਕਰਨ ਵਾਲੇ ਪਏ ਨੇ। ਦੇਖਾਂਗੇ ਸ਼ਾਮ ਆਊ ਕੀ ਬਣੂ, ਆਈ ਨਹੀਂ ਪਤਾ ਕਿਤੇ ਜਾਣਾ ਪੈ ਜਾਏ ਸਾਨੂੰ, ਕੋਈ ਨਹੀਂ ਪਤਾ। ਹੁਣ ਸੀ ਟਾਈਮ ਦੁਪਹਿਰ ਦਾ, ਢਾਈ ਵਜੇ ਦਾ ਟਾਈਮ ਸੀ। ਲੰਚ ਮੈਂ ਕਰ ਲਿਆ ਸੀ ਔਰ ਲੰਚ ਤੋਂ ਬਾਅਦ ਮੈਥੋਂ ਫਿਰ ਬੈਠ ਨਹੀਂ ਹੁੰਦਾ, ਮੈਨੂੰ ਐਂ ਹੁੰਦਾ ਮੈਂ ਕੁਛ ਨਾ ਕੁਛ ਕਰਾਂ, ਕਿਉਂਕਿ ਰੈਸਟ ਜਿਹੜਾ ਮੈਂ ਕਰਨਾ ਹੁੰਦਾ ਪਹਿਲਾਂ ਕਰ ਚੁੱਕੀ ਹੁੰਦੀ ਹਾਂ। ਅਤੇ ਕੰਮ ਮੈਨੂੰ ਸ਼ਾਮ ਨੂੰ ਸੀਗੇ, ਬਾਹਰ ਕੰਮ ਸੀਗੇ, ਬਾਲਟੀ ਵਗੈਰਾ ਮੈਂ ਧੋਣੀ ਸੀ, ਪਲਾਂਟਸ ਨੂੰ ਪਾਣੀ ਦੇਣਾ ਹੈ ਨਾ, ਪਰ ਹੁਣ ਉਹ ਕੰਮ ਇੰਨੀ ਗਰਮੀ ਵਿੱਚ ਤਾਂ ਮੈਂ ਨਹੀਂ ਕਰੂੰ, ਸ਼ਾਮ ਨੂੰ ਕਰੂੰਗੀ। ਫਿਰ ਮੈਂ ਸੋਚਿਆ ਚਲੋ ਕਬਰਡ ਸੈੱਟ ਕਰ ਲੈਂਦੀ ਹਾਂ। ਮੇਰੀ ਕਬਰਡ ਵੀ ਕਾਫੀ ਖਰਾਬ ਹੋਈ ਪਈ ਸੀ, ਦਵਿੰਦਰ ਦੀ ਵੀ ਥੋੜ੍ਹੀ ਜਿਹੀ ਹੋਈ ਪਈ ਸੀ, ਵੀ ਚਲੋ ਅਲਮਾਰੀਆਂ ਸੈੱਟ ਕਰਦੇ ਹਾਂ ਆਪਾਂ ਅੱਜ। ਅਤੇ ਮੈਂ ਸਾਰੇ ਕੱਪੜੇ ਕੱਢੇ ਬਾਹਰ, ਕੁਛ ਕੱਪੜੇ ਇਹੋ ਜਿਹੇ ਸੀ ਆਪਾਂ ਪਾਉਣੇ ਭੁੱਲ ਜਾਂਦੇ ਹਾਂ ਨਾ, ਦਿਖਦੇ ਹੀ ਨਹੀਂ ਹੈਗੇ, ਅੱਖਾਂ ਅੱਗੇ ਆਉਂਦੇ ਨਹੀਂ ਹੈਗੇ। ਅਤੇ ਫਿਰ ਮੈਂ ਕੁਛ ਇੱਦਾਂ ਦੋ ਤਿੰਨ ਸੂਟ ਮੈਂ ਆਪਣੇ ਨਾਈਟ ਸੂਟ ਲਈ ਕੱਢੇ, ਮੈਂ ਕਿਹਾ ਚਲੋ ਸਵੇਰੇ ਜਦੋਂ ਕੰਮ ਕਰਦੇ ਹੁੰਦੇ ਨਾ, ਉਦੋਂ ਮੈਂ ਦੋ ਤਿੰਨ ਸੂਟ ਲਗਾ ਲੈਂਦੀ ਕੰਮ ਕੁੰਮ ਵਾਸਤੇ ਅਤੇ ਹੰਢ ਜਾਣਗੇ। ਕੀ ਕਰਾਂ, ਕੱਪੜਿਆਂ ਨੂੰ ਦੇਖ ਕੇ ਤਾਂ ਦਿਲ ਐਂ ਕਰਦਾ ਹੁੰਦਾ ਵੀ ਆਈ ਗਰਮੀ 'ਚ ਪੰਜ ਸੱਤ ਸੂਟ ਫਟ ਫਟਣ ਹੰਢਣ ਤਾਂ ਕੱਪੜੇ ਨਿਕਲਣ, ਵੀ ਕੱਪੜੇ ਇੰਨੇ ਪਏ ਨੇ। ਕੁਛ ਸੂਟ ਮੈਂ ਚੱਕ ਕੇ ਰੱਖੇ ਜਿਹੜੇ ਮੈਨੂੰ ਲੱਗੇ ਵੀ ਹੁਣ ਮੌਸਮ ਚਲਾ ਗਿਆ ਇਹਨਾਂ ਦਾ, ਵੀ ਥੋੜ੍ਹੀ ਗਫ ਜਿਹੀ ਮੋਟੀ ਜਿਹੀ ਕੋਟਨ ਆ, ਹੁਣ ਜ਼ਿਆਦਾ ਗਰਮੀ ਵਿੱਚ ਇਹ ਨਹੀਂ ਪੈਣੇ ਹੈਗੇ, ਉਹ ਮੈਂ ਚੱਕ ਕੇ ਅਲੱਗ ਰੱਖ ਤੇ। ਫਿਰ ਇਹ ਵਾਲੇ ਕਬਰਡ ਵਿੱਚ ਮੈਂ ਸਿਰਫ ਡੇਲੀ ਪਾਉਣ ਵਾਲੇ ਕੱਪੜੇ ਹੀ ਰੱਖਦੀ ਹੁੰਦੀ ਹਾਂ, ਜਿਹੜੇ ਆਪਾਂ ਨੂੰ ਡੇਲੀ ਚਾਹੀਦੇ ਹੁੰਦੇ ਨੇ ਉਹੀ ਰੱਖਦੀ ਹੁੰਦੀ ਹਾਂ। ਜਿਹੜੇ ਨਹੀਂ ਪਾਉਣੇ ਹੈਗੇ ਹੁਣ ਦੋ ਚਾਰ ਮਹੀਨੇ ਜਾਂ ਕੁਛ ਟਾਈਮ ਦੀ ਲੋੜ ਨਹੀਂ, ਉਹ ਮੈਂ ਅਲੱਗ ਰੱਖੇ ਹੁੰਦੀ ਹਾਂ। ਫਿਰ ਉਹ ਕੱਪੜਿਆਂ ਵਿੱਚ ਮਿਕਸ ਹੋ ਕੇ ਜਿਹੜਾ ਆਪਾਂ ਨੂੰ ਕੱਪੜੇ ਚਾਹੀਦੇ ਹੁੰਦੇ ਨੇ ਉਹ ਵੀ ਨਹੀਂ ਆਪਾਂ ਨੂੰ ਲੱਭਦੇ ਹੈਗੇ। ਅਤੇ ਇੱਧਰ ਕਬਰਡ ਸੈੱਟ ਕਰਦੇ ਨੂੰ ਮੈਨੂੰ ਮਿਲੀਆਂ ਕੁਛ ਓਲਡ ਮੈਮਰੀਜ਼, ਜ਼ਿਆਦਾ ਓਲਡ ਤਾਂ ਨਹੀਂ, ਅਸੀਂ ਬਾਲੀ ਟ੍ਰਿਪ 'ਤੇ ਗਏ ਸੀ ਉਦੋਂ ਦੇ ਸਾਡੇ ਉੱਥੇ ਪਿਕਚਰਸ ਕਲਿੱਕ ਕਰਵਾਈਆਂ ਸੀ, ਜਿਹੜੇ ਉਹ ਕਲਿੱਕ ਕਰਦੇ ਹੁੰਦੇ ਨੇ ਆਪਣੇ ਤੋਂ ਚਾਰਜਿਸ ਆਪਾਂ ਨੂੰ ਚਾਰਜ ਕਰਕੇ। ਅਤੇ ਦਵਿੰਦਰ ਤਾਂ ਕਹਿੰਦੇ ਸੀ ਨਹੀਂ ਕਰਾਉਣੀਆਂ, ਨਹੀਂ ਕਰਾਉਣੀਆਂ, ਫਿਰ ਮੈਂ ਧੱਕੇ ਨਾਲ ਕਰਵਾਈਆਂ, ਮੈਂ ਕਿਹਾ ਨਹੀਂ ਕਰਵਾਉਣੀਆਂ ਨੇ, ਫਿਰ ਇਹ ਟਾਈਮ ਦੁਬਾਰੇ ਦੁਬਾਰੇ ਨਹੀਂ ਆਉਂਦਾ। ਇੱਕ ਜਸਟ ਪਿਕਚਰਸ ਤੇ ਮੈਮਰੀ ਰਹਿ ਜਾਂਦੇ ਹੁੰਦੇ। ਮੈਂ ਦੇਖ ਰਹੀ ਸੀ, ਹਾਏ ਮੈਂ ਇੰਨੀ ਮੋਟੀ ਸੀ ਉਦੋਂ, ਇੰਨਾ ਮੋਟਾ ਮੂੰਹ ਸੀ ਮੇਰਾ ਉਦੋਂ, ਮੈਂ ਐਂ ਮੈਨੂੰ ਹਾਸੀ ਆਉਂਦੀ ਸੀਗੀ ਜਦੋਂ ਮੈਂ ਦਵਿੰਦਰ ਨੂੰ ਦਿਖਾਈ, ਉਹ ਵੀ ਬਹੁਤ ਹੱਸੀ, ਕਹਿੰਦੀ ਹਾਏ ਤੂੰ ਇੰਨੀ ਮੋਟੀ ਸੀ। ਇੱਧਰ ਕਬਰਡ ਹੋ ਗਈ ਸੈੱਟ। ਹੈਂਗਰਸ 'ਤੇ ਸਾਰੇ ਮੇਰੇ ਕੋਈ ਆਉਣ ਜਾਣ ਵਾਲੇ ਸੂਟ ਨੇ ਪ੍ਰੈਸ ਕਰਕੇ ਹੈਂਗ ਕਰੇ ਹੁੰਦੇ ਨੇ। ਇਹ ਸਾਰੇ ਘਰੇ ਪਾਉਣ ਵਾਲੇ ਨੇ, ਇਹ ਵੀ ਪ੍ਰੈਸ ਕਰਕੇ ਹੀ ਰੱਖੇ ਹੁੰਦੇ ਨੇ। ਬਸ ਇੰਨੇ ਕੁ ਸੂਟ ਮੈਂ ਰੱਖੇ ਨੇ ਘਰੇ ਪਾਉਣ ਵਾਲੇ, ਲਾ ਲਓ ਕੋਈ ਸਵੇਰੇ ਸ਼ਾਮ ਕੰਮ 'ਚ ਪਾਉਣ ਵਾਲਾ। ਇਹ ਬਾਸਕਟ ਵਿੱਚ ਪਏ ਨੇ ਟੀ ਸ਼ਰਟਸ, ਪਜਾਮੇ, ਨਾਈਟ ਸੂਟਸ। ਉਹ ਜਿਹੜਾ ਪਿੱਛੇ ਡੱਬਾ ਪਿਆ ਉਹਦੇ ਵਿੱਚ ਪਏ ਨੇ ਕੋਟਨ ਦੇ ਦੁਪੱਟੇ। ਅੱਗੇ ਛੋਟਾ ਡੱਬਾ ਪਿਆ ਬਾਕਸ ਪਿਆ, ਉਹਦੇ ਵਿੱਚ ਮੇਰੇ ਸੌਕਸ ਨੇ।
ਅਤੇ ਨੀਚੇ ਐਸਾ ਵੈਸਾ ਸਮਾਨ ਆ। ਆਹ ਵਾਲੇ ਬਾਕਸ ਵਿੱਚ ਤਾਂ ਹੈਗੇ ਨੇ ਖਾਲੀ ਪੋਲੀਥੀਨ ਨੇ, ਇੱਦਾਂ ਬਾਕਸ 'ਚ ਅਰੇਂਜ ਕਰਕੇ ਰੱਖੇ ਨੇ। ਇਹ ਵਾਲੇ ਬਾਕਸ 'ਚ ਲਿਫਾਫੇ 'ਚ ਓਲਡ ਪੁਰਾਣੇ ਕੱਪੜੇ ਪਾਏ ਹੋਏ ਨੇਗੇ, ਜਿਵੇਂ ਕੋਈ ਕਾਰ ਟਰੈਕਟਰ ਸਾਫ਼ ਕਰਨੇ ਕੱਪੜਾ ਮੰਗਦੇ, ਫਿਰ ਮੈਂ ਕੱਟ ਕੇ ਤਿਆਰ ਕਰਕੇ ਰੱਖ ਲੈਂਦੀ। ਔਰ ਆਹ ਵਾਲੇ ਛੋਟੇ ਪੋਲੀਥੀਨ ਵਿੱਚ ਕੁਛ ਤਾਂ ਮਾਈਕਰੋਫਾਈਬਰ ਕੱਪੜੇ ਨੇ, ਕੁਛ ਦਵਿੰਦਰ ਦੇ ਨਵੇਂ ਹੈਂਕੀ ਨੇ, ਮੈਂ ਅਲੱਗ ਰੱਖਦੀ ਹੁੰਦੀ ਨਵੇਂ, ਕਿਉਂਕਿ ਫਿਰ ਡੇਲੀ ਯੂਜ਼ 'ਚ ਜਿਹੜੇ ਹੈਂਕੀ ਹੁੰਦੇ ਨੇ ਉਹ ਥੋੜ੍ਹੇ ਪੀਲਕ ਜਿਹੀ ਫੜ ਜਾਂਦੇ ਨੇ, ਇਹ ਮੈਂ ਨਵੇਂ ਅਲੱਗ ਰੱਖਦੀ ਹੁੰਦੀ ਹਾਂ। ਇਸ ਤਰ੍ਹਾਂ ਹੀ ਮੇਰੀ ਕਬਰਡ ਹੋ ਗਈ ਸੈੱਟ। ਅਤੇ ਉਸ ਤੋਂ ਬਾਅਦ ਦਵਿੰਦਰ ਆ ਗਈ ਸੀ ਘਰੇ, ਕਹਿੰਦੇ ਮੈਨੂੰ ਲੱਗੀ ਪਈ ਹੈ ਭੁੱਖ। ਮੈਂ ਕਿਹਾ ਚਲੋ ਫਿਰ ਕੀ ਆਪਸ਼ਨਸ ਨੇ ਕਹਿੰਦੇ ਖਾਣ ਨੂੰ। ਮੈਂ ਕਿਹਾ ਟਿੱਕੀਆਂ ਪਈਆਂ ਫਰੀਜ਼ਰ ਵਿੱਚ, ਮੈਂ ਬਰਗਰ ਸੈਂਡਵਿਚ ਬਣਾ ਦਿੰਦੀ ਹਾਂ। ਫਿਰ ਕਹਿੰਦੇ ਚਲੋ ਬਣਾ ਦਿਓ। ਫਿਰ ਮੈਂ ਬਰਗਰ ਸੈਂਡਵਿਚ ਕਰਤਾ ਰੈਡੀ। ਇਹਦੇ ਵਿੱਚ ਟਿੱਕੀ ਪਾਈ ਹੈ, ਸੈਲਡ ਪਾਇਆ, ਕੋਈ ਸੌਸ ਵਗੈਰਾ ਲਗਾ ਦਿੰਦੇ ਹੁੰਦੇ, ਬਸ ਇਹੀ ਹੁੰਦਾ। ਬ੍ਰੈਡ ਵੀ ਹਮੇਸ਼ਾ ਘਰੇ ਪਈ ਹੁੰਦੇ ਨੇ, ਕੀ ਕਹਿਣਾ ਕਦੇ ਖਤਮ ਹੋ ਜਾਂਦੇ, ਅਤੇ ਟਿੱਕੀਆਂ ਵੀ ਹਮੇਸ਼ਾ ਹੀ ਪਈ ਹੁੰਦੀ, ਸੈਲਡ ਵੀ ਹੁੰਦਾ ਹੀ ਹੁੰਦਾ। ਅਤੇ ਉਸ ਤੋਂ ਬਾਅਦ ਦਵਿੰਦਰ ਕਰਨ ਲੱਗ ਗਏ ਰੈਸਟ, ਕਹਿੰਦੇ ਮੈਂ ਰੈਸਟ ਕਰਦਾ। ਮੈਂ ਕਿਹਾ ਚਲੋ ਤੁਸੀਂ ਰੈਸਟ ਕਰੋ, ਮੈਂ ਦੂਸਰੇ ਰੂਮ ਵਿੱਚ ਜਾ ਕੇ ਇਹਨੇ ਕੱਪੜੇ ਪ੍ਰੈਸ ਕਰ ਲਿਆ। ਮਾਂ ਕੱਪੜੇ ਧੋਤੇ ਇਸ ਮਾਰਨਿੰਗ ਵਿੱਚ ਕਾਫੀ ਜ਼ਿਆਦਾ ਹੋ ਗਏ ਸੀ, ਕਿਉਂਕਿ ਦਵਿੰਦਰ ਵੀ ਹੁਣ ਜ਼ਿਆਦਾਤਰ ਕੁੜਤੇ ਪਜਾਮੇ ਪਾਉਂਦੇ ਨੇ, ਗਰਮੀ ਕਰਕੇ ਥੋੜ੍ਹੇ ਇਹਨਾਂ ਨੂੰ ਵੀ ਕੁੜਤੇ ਪਜਾਮੇ ਕੰਫਰਟੇਬਲ ਲੱਗਦੇ ਨੇ। ਅਤੇ ਸੂਟ ਕੋਟਨ ਦੇ ਹੁੰਦੇ ਨੇ, ਆਪਦੇ ਵੀ ਕੋਟਨ ਦੀ, ਗਰਮੀ 'ਚ ਕੋਟਨ ਦੀ ਕੱਪੜਾ ਕੰਫਰਟੇਬਲ ਲੱਗਦਾ, ਕੋਟਨ ਹੀ ਵੇਅਰ ਹੁੰਦੀ ਹੈ। ਅਤੇ ਪ੍ਰੈਸ ਵੀ ਬਸ ਰੋਜ਼ ਵਾਂਗੂ ਰੋਜ਼ ਕੱਪੜੇ ਧੋ ਲਓ, ਹੈ ਜਿੰਨੇ ਧੋ ਲਓ ਉਨੇ ਪ੍ਰੈਸ ਵਾਲੇ ਹੋ ਜਾਂਦੇ ਨੇ। ਮੈਂ ਕਿਹਾ ਚਲੋ ਮੈਂ ਕੱਪੜੇ ਪ੍ਰੈਸ ਕਰਦਾ, ਕੰਮ ਖਤਮ। ਉਹ ਕਰਨੇ ਕਰਨੇ, ਅੱਜ ਵੀ ਕਰਨੇ, ਕੱਲ੍ਹ ਨੂੰ ਵੀ ਕਰਨੇ, ਫਿਰ ਕੱਲ੍ਹ ਨੂੰ ਹੋਰ ਨਵੇਂ ਕੰਮ ਹੋ ਜਾਂਦੇ ਨੇ। ਜੇ ਆਪਾਂ ਕੰਮ ਇੱਕ ਦਿਨ ਦਾ ਸੇਮ ਡੇ ਖਤਮ ਨਾ ਕਰੀਏ, ਫਿਰ ਨੈਕਸਟ ਡੇ ਹੋਰ ਕੰਮ ਹੋ ਜਾਂਦੇ ਨੇ, ਹਾਲੇ ਪਿਛਲੇ ਕੰਮ ਪਏ ਹੋਣਗੇ ਜਾਂ ਅਗਲੇ ਹੋਰ ਇਕੱਠੇ ਹੋ ਜਾਣਗੇ, ਬਹੁਤ ਕੰਮ ਇਕੱਠੇ ਹੋ ਜਾਂਦੇ ਨੇ। ਇਸ ਕਰਕੇ ਮੇਰੀ ਤਾਂ ਇਹੀ ਕੋਸ਼ਿਸ਼ ਹੁੰਦੀ ਜਿਹੜੇ ਕੰਮ ਹੈਗੇ, ਜਿਹੜੇ ਕੱਪੜੇ ਹੈਗੇ, ਜਿਸ ਦਿਨ ਮੈਂ ਧੋਤੇ ਨੇ ਉਸੇ ਦਿਨ ਹੀ ਪ੍ਰੈਸ ਕਰ ਦਿੰਦੀ ਹੁੰਦੀ ਹਾਂ। ਕਦੇ ਕਦੇ ਤਾਂ ਰਹਿ ਵੀ ਜਾਂਦੇ ਨੇ, ਜੇ ਕੋਈ ਜ਼ਿਆਦਾ ਕੰਮ ਧੰਦਾ ਹੋ ਜਾਏ, ਕਿਤੇ ਬਾਹਰ ਜਾਣਾ ਪੈ ਜੇ, ਨਹੀਂ ਤਾਂ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿ ਜਿਹੜੇ ਕੱਪੜੇ ਧੋਤੇ ਨੇ ਉਹਨਾਂ ਨੂੰ ਉਸੇ ਦਿਨ ਪ੍ਰੈਸ ਕਰਕੇ ਸੰਭਾਲਦਾ। ਸੋ ਮੈਂ ਕਰ ਰਹੀ ਸੀ ਕੱਪੜੇ ਪ੍ਰੈਸ। ਆ ਟੇਬਲ ਮੈਨੂੰ ਇੰਨਾ ਜ਼ਿਆਦਾ ਕੰਫਰਟੇਬਲ ਨਹੀਂ ਲੱਗ ਰਿਹਾ, ਮੈਂ ਚੇਂਜ ਕਰਨਾ ਇਹ। ਰੂਮ ਠੀਕ ਹੈ, ਚਲੋ ਏ ਸੀ ਹੈਗਾ ਹੈ ਨਾ, ਹੁਣ ਤਾਂ ਚਲੋ ਏ ਸੀ ਨਹੀਂ ਲਗਾਇਆ, ਪਰ ਆਪਸ਼ਨ ਹੈਗੇ ਵੀ ਏ ਸੀ ਲੱਗ ਜਾ ਕਰੂ, ਪਰ ਟੇਬਲ ਨਹੀਂ ਮੈਨੂੰ ਕੰਫਰਟੇਬਲ ਇਹ ਲੱਗ ਰਿਹਾ ਹੈਗਾ ਬਿਲਕੁਲ ਵੀ। ਠੀਕ ਹੈ, ਕੱਪੜੇ ਪ੍ਰੈਸ ਹੋ ਰਹੇ ਨੇ ਬਸ ਇੰਨਾ। ਹੁਣ ਤਾਂ ਮੈਂ ਤਿੰਨ ਚਾਰ ਵਾਰੀ ਕੱਪੜੇ, ਤਿੰਨ ਚਾਰ ਵਾਰ ਟੇਬਲ 'ਤੇ ਕੱਪੜੇ ਪ੍ਰੈਸ ਕਰ ਲਏ, ਪਰ ਮੈਨੂੰ ਕੰਫਰਟੇਬਲ ਨਹੀਂ ਫੀਲ ਹੋਇਆ ਹੈਗਾ। ਅਤੇ ਉਸ ਤੋਂ ਬਾਅਦ ਸ਼ਾਮ ਨੂੰ ਚਾਹ ਪੀਣ ਤੋਂ ਬਾਅਦ ਸਵਾ ਚਾਰ, ਸਾਢੇ ਚਾਰ ਦਾ ਟਾਈਮ ਆ, ਮੈਂ ਆ ਗਈ ਸੀ ਬਾਹਰ, ਬਾਲਟੀ ਚੱਕ ਕੇ, ਬਾਥਰੂਮ ਵਾਲੀ ਬਾਲਟੀ, ਮੱਗ, ਫੱਟੀ, ਵਾਈਪਰ ਐਂਡ ਸੋਪ ਕੇਸ, ਸਾਰਾ ਕੁਛ ਫਿਰ ਮੈਂ ਇੱਕ ਦਿਨ ਇਕੱਠਾ ਹੀ ਧੋਨੀ ਹੁੰਦੀ ਹਾਂ। ਬਾਥਰੂਮ ਡੀਪ ਕਲੀਨ ਸਵੇਰੇ ਕੀਤਾ ਸੀਗਾ, ਪਰ ਬਾਲਟੀ ਮੱਗ ਵਗੈਰਾ ਮੈਂ ਬਾਹਰ ਲਿਆ ਕੇ ਹੀ ਧੋਨੀ ਹੁੰਦੀ, ਬਾਥਰੂਮ ਵਿੱਚ ਨਹੀਂ ਮੈਂ ਧੋਤਾ। ਮੈਂ ਸੋਚਿਆ ਅੱਜ ਪੱਖਾ ਲਗਾ ਕੇ ਮੈਂ ਬਾਥਰੂਮ ਵਿੱਚ ਨਾ ਧੋਵਾਂ, ਅਤੇ ਫਿਰ ਮੈਂ ਕਿਹਾ ਉਹ ਛਿੱਟੇ ਜਿਹੇ ਕੰਧਾਂ 'ਤੇ ਪੈਣਗੇ ਗੰਦੇ ਜਿਹੇ, ਮੈਂ ਚਲੋ ਬਾਹਰ ਹੀ ਧੋਨੀ ਖੁੱਲ੍ਹੀ ਜਗ੍ਹਾ 'ਚ ਆ ਕੇ, ਮੈਨੂੰ ਧੋਣ ਦਾ ਮਜ਼ਾ ਆਉਂਦਾ, ਅੰਦਰ ਜੇ ਨਹੀਂ ਧੋਣ ਦਾ ਵਧੀਆ ਲੱਗਦਾ ਮੈਨੂੰ, ਅਤੇ ਬਾਹਰ ਲਿਆ ਕੇ ਧੋਨੀ ਹੁੰਦੀ ਹਾਂ। ਬਾਲਟੀ ਮੱਗ ਸਾਰਾ ਕੁਛ ਧੋਣਾ ਈਜ਼ੀ ਹੈ, ਹੈ ਨਾ, ਸੌਖਾ ਹੈ, ਅਤੇ ਪਰ ਇਹ ਜਿਹੜੀ ਫੱਟੀ ਹੈ ਨਾ, ਇਹ ਧੋਣੀ ਬਹੁਤ ਬਹੁਤ ਜ਼ਿਆਦਾ ਔਖੀ ਹੈ। ਇਹਦੇ ਵਿੱਚ ਬਰੱਸ਼ ਮਾਰਨਾ ਪੈਂਦਾ। ਪਹਿਲਾਂ ਮੈਂ ਇਕੱਲਾ ਸਕਰਬਰ ਨਾਲ ਸਾਫ਼ ਕਰਦੀ ਹੁੰਦੀ, ਫਿਰ ਮੈਂ ਬਰੱਸ਼ ਮਾਰਦੀ ਹੁੰਦੀ ਹਾਂ, ਕਿਉਂਕਿ ਇਹਦਾ ਡਿਜ਼ਾਇਨ ਇਹੋ ਜਿਹਾ, ਜਿਵੇਂ ਆਪਾਂ ਬੁਣਤੀ ਨਹੀਂ ਪਾਉਂਦੇ ਹੁੰਦੇ ਤਾਂ ਬੁਣਤੀ ਜਿਹੀ ਵਾਂਗੂ ਡਿਜ਼ਾਇਨ ਹੈ, ਅਤੇ ਵਿੱਚ ਇਹਦੇ ਨਾ ਸਾਬਣ ਵਾਲਾ ਪਾਣੀ ਪਾਣੀ ਚਿੱਟਾ ਚਿੱਟਾ ਪਾਣੀ ਜਿਹਾ ਖੜ੍ਹ ਜਾਂਦਾ, ਫਿਰ ਉਸ ਕਰਕੇ ਨਾ ਬਰੱਸ਼ ਮਾਰ ਮਾਰ ਸਾਫ਼ ਕਰਨੀ ਪੈਂਦੀ ਹੈ। ਪਹਿਲਾਂ ਮੈਂ ਇਕੱਲੇ ਸਕਰਬਰ ਨਾਲ ਸਾਫ਼ ਕਰਦੀ, ਫਿਰ ਮੈਂ ਬਰੱਸ਼ ਮਾਰ ਕੇ ਸਾਫ਼ ਕਰਦੀ ਹਾਂ, ਦੋ ਵਾਰ ਕਰਨੀ ਪੈਂਦੀ ਹੈ, ਫਿਰ ਸਾਫ਼ ਹੁੰਦੀ ਹੈ।
ਸੋ ਇਹ ਮਹੀਨੇ 'ਚ ਇੱਕ ਦਿਨ ਤਾਂ ਇਹਨਾਂ ਦੀ ਚੀਜ਼ਾਂ ਦੀ ਵੀ ਸਫਾਈ ਬਹੁਤ ਜ਼ਰੂਰੀ ਹੋ ਜਾਂਦੀ ਹੈ। ਜੇ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਜ਼ਿਆਦਾ ਫੈਮਿਲੀ ਮੈਂਬਰ, ਤਾਂ ਜ਼ਿਆਦਾ ਜਲਦੀ ਕਰਨੀ ਪੈਂਦੀ। ਜਿਵੇਂ ਮੈਂ ਅਤੇ ਦਵਿੰਦਰ ਹੀ ਬਾਥਰੂਮ ਯੂਜ਼ ਕਰਦੇ ਦੋ ਜਾਣੇ, ਤਾਂ ਫਿਰ ਚਲੋ ਮੈਨੂੰ ਵੀਹ ਦਿਨ ਵੀ, ਕਈ ਵਾਰ ਵੀਹ ਦਿਨਾਂ ਤੋਂ ਵੀ ਕਰਦਾ ਨਹੀਂ, ਕਈ ਵਾਰ ਮਹੀਨਾ ਵੀ ਲੰਘ ਜਾਂਦਾ, ਡਿਪੈਂਡ ਕਰਦਾ ਕਦੋਂ ਟਾਈਮ ਮਿਲਦਾ। ਅਤੇ ਹੁਣ ਪਰ ਹੁਣ ਗਰਮੀ ਆ ਗਈ, ਦੋ ਵਾਰ ਨਹਾਉਣ ਲੱਗੇ, ਥੋੜ੍ਹਾ ਜਲਦੀ ਕਰਨੀ ਪਿਆ ਕਰੂਗੀ। ਐਂਡ ਬਾਥਰੂਮ ਵਾਲਾ ਮੈਟ ਵੀ ਮੈਂ ਕਿਹਾ ਹੁਣ ਧੋ ਹੀ ਦੇਵਾਂ, ਇਹ ਵੀ ਗੰਦਾ ਹੋਇਆ ਪਿਆ ਸੀਗਾ। ਜਦੋਂ ਬਾਥਰੂਮ ਵਾਲਾ ਮੈਟ ਗੰਦਾ ਹੋਏ ਨਾ, ਨੀਚੇ ਬੈਠ ਜਾਂਦਾ, ਬਿਲਕੁਲ ਫਲੈਟ ਫਲੈਟ ਜਿਹਾ ਹੋਣ ਲੱਗ ਜਾਂਦਾ, ਵੈਸੇ ਵੀ ਦੇਖਣ ਨੂੰ ਵੀ ਲੱਗਦਾ ਹੀ ਹੈ। ਬਸ ਉੱਪਰ ਸਰਫ ਪਾ ਕੇ ਅਤੇ ਕੱਪੜੇ ਧੋਣ ਵਾਲਾ ਬਰੱਸ਼ ਮਾਰ ਦਿੰਦੀ ਹੁੰਦੀ ਹਾਂ, ਬਹੁਤ ਵਧੀਆ, ਬਹੁਤ ਜਲਦੀ ਸਾਫ਼ ਹੋ ਜਾਂਦਾ। ਹਰ ਇੱਕ ਚੀਜ਼ ਨਾ ਟਾਈਮ ਟੂ ਟਾਈਮ ਸਾਫ਼ ਕਰਨੀ ਪੈਂਦੀ ਹੈ, ਇਹ ਤਾਂ ਹੈ ਨਹੀਂ ਆਪਾਂ ਗੰਦੀ ਹੋ ਗਈ ਚੀਜ਼ ਵੀ ਸੁੱਟ ਦਿਓ, ਹੋਰ ਲਿਓ। ਵੀ ਸਫਾਈ ਹਰ ਇੱਕ ਚੀਜ਼ ਦੀ ਰੱਖਾਂਗੇ, ਫਿਰ ਉਹ ਲੰਬੇ ਸਮੇਂ ਤੱਕ ਚੱਲਦੀ, ਉਹਦੀ ਲਾਈਫ ਲੌਂਗ ਹੁੰਦੀ ਹੈ। ਹਰ ਇੱਕ ਚੀਜ਼ ਦੀ ਸਫਾਈ ਕਰੀ ਵੀ ਸਾਫ਼ ਵੀ ਸੋਹਣਾ ਲੱਗਦਾ ਅਤੇ ਚੀਜ਼ਾਂ ਵੀ ਆਪਣੇ ਲੰਬੇ ਸਮੇਂ ਤੱਕ ਚੱਲਦੀਆਂ ਨੇ, ਪੈਸੇ ਨਹੀਂ ਵੇਸਟ ਹੁੰਦੇ। ਇੱਦਾਂ ਆਪਾਂ ਸਾਫ਼ ਰੱਖਾਂਗੇ, ਵੈਸੇ ਵੀ ਦੇਖਣ ਨੂੰ ਵੀ ਸੋਹਣੀਆਂ ਚੀਜ਼ਾਂ, ਸਾਫ਼ ਚੀਜ਼ਾਂ ਵਧੀਆ ਲੱਗਦੀਆਂ ਨੇ, ਹੈ ਨਾ। ਚਾਹੇ ਕਿੰਨਾ ਹੀ ਕੋਈ ਪੁਰਾਣੀ ਚੀਜ਼ ਹੋਵੇ, ਪਰ ਜੋ ਆਪਾਂ ਸਾਫ਼ ਰੱਖਾਂਗੇ, ਸਾਫ਼ ਦਿਖੂਗੀ ਤਾਂ ਉਹ ਵਧੀਆ ਲੱਗੂਗੀ। ਅਤੇ ਮੈਟ ਚਲੋ ਮੈਂ ਧੋ ਲਿਆ। ਅਤੇ ਹੁਣ ਮੇਰੇ ਕੋਲ ਨਾ ਪਾਣੀ ਦੀ ਬਾਲਟੀ ਭਰੀ ਪਈ ਸੀ, ਮੈਂ ਸੋਚਿਆ ਚਲੋ ਮੈਂ ਆਹ ਵਾਲੇ ਪਲਾਂਟਸ ਨੂੰ ਤਾਂ ਪਾਣੀ ਦੇ ਹੀ ਚੱਲਾਂ, ਇੱਧਰੋਂ ਮੈਂ ਫਰੀ ਹੋਊਂਗੀ, ਫਿਰ ਅੱਗੇ ਵਾਲੇ ਪਲਾਂਟਸ ਰਹਿ ਜਾਣਗੇ, ਚਲੋ ਉਹਨਾਂ ਨੂੰ ਮੈਂ ਸ਼ਾਮ ਨੂੰ ਜਦੋਂ ਵੋਕ ਕਰਨ ਆਊਂਗੀ ਫਿਰ ਪਾਣੀ ਦਿੰਦੀ ਹਾਂ। ਵੀ ਇਹਨਾਂ ਨੂੰ ਪਾਣੀ ਦੇ ਆ, ਇਹਨਾਂ ਦਾ ਕੰਮ ਖਤਮ ਹੋ ਗਿਆ ਵਾਲੇ ਪਲਾਂਟਸ ਦਾ। ਅਤੇ ਪਾਣੀ ਦੀ ਬਾਲਟੀ ਡੋਲਣੀ ਕਿਉਂ ਆ, ਇਹਨਾਂ ਨੂੰ ਦੇ ਦਿੰਦੇ ਪਾਣੀ। ਕੱਲ੍ਹ ਸ਼ਾਇਦ ਮੈਨੂੰ ਲੱਗਦਾ ਮੈਥੋਂ ਦਿੱਤਾ ਨਹੀਂ ਗਿਆ, ਕੱਲ੍ਹ ਅਸੀਂ ਹਾਂ ਕਿਤੇ ਗਏ ਸੀ, ਲੇਟ ਹੋ ਗਏ, ਕੱਲ੍ਹ ਪਾਣੀ ਮਿਲਿਆ ਨਹੀਂ, ਕੱਲ੍ਹ ਪਾਣੀ ਕਣੀ ਰਹਿ ਗਏ। ਤਾਂ ਅੱਜ ਮੈਂ ਥੋੜ੍ਹਾ ਜਿਹਾ ਐਕਸਟਰਾ ਹੀ ਪਾਣੀ ਦੇ ਤਾ ਇਹਨਾਂ ਨੂੰ। ਟਾਈਮ ਹੋ ਰਿਹਾ ਛੇ ਵਜੇ ਤੇ ਛੇ ਵੱਜਣ ਵਾਲੇ ਨੇ, ਪੰਜ ਦਸ ਮਿੰਟ ਰਹਿ ਗਏ। ਤੇ ਮੈਂ ਇੱਧਰ ਪ੍ਰੈਪਰੇਸ਼ਨ ਕਰਕੇ ਹਟੀ ਆਪਦੀ। ਪਹਿਲਾਂ ਮੈਂ ਕੀਤੇ ਓਟਸ ਰੋਸਟ ਕੀਤੇ, ਫਿਰ ਮੈਂ ਮਖਾਣੇ ਰੋਸਟ ਕੀਤੇ, ਡੱਬੇ 'ਚ ਪਾਉਣੇ, ਠੰਡੇ ਹੋ ਚੁੱਕੇ ਨੇ। ਓਟਸ ਨਾ ਕਹਿੰਦੇ ਵੀ ਰੋਸਟ ਕਰਕੇ ਖਾਓ ਜਾਂ ਤੁਸੀਂ ਇਹਨਾਂ ਨੂੰ ਸੋਕ ਕਰਕੇ ਖਾਓ, ਵੀ ਉਹ ਗਰਮ ਹੁੰਦੇ ਨੇ, ਸੋਕ ਕਰਨ ਨਾਲ ਜਾਂ ਰੋਸਟ ਕਰਨ ਨਾਲ ਇਹਨਾਂ ਦੀ ਗਰਮੈਸ਼ ਨਿਕਲ ਜਾਂਦੀ ਹੈ। ਮੈਂ ਵੀ YouTube ਤੇ ਵੀਡੀਓ 'ਚ ਦੇਖਿਆ ਸੀ। ਵੈਸੇ ਮੈਂ ਪਹਿਲਾਂ ਹੀ ਮੈਂ ਰੋਸਟ ਕਰਕੇ ਰੱਖਦੀ ਹੁੰਦੀ ਹਾਂ, ਕੰਟੇਨਰ ਭਰ ਲੈਂਦੇ ਹਾਂ, ਜਦੋਂ ਖਤਮ ਹੋ ਜਾਂਦੇ ਨੇ ਫਿਰ ਹੋਰ ਰੋਸਟ ਕਰ ਲੈਂਦੀ ਹਾਂ। ਠੰਡੇ ਹੋ ਗਏ ਤਾਂ ਫਿਰ ਪਾਉਂ ਕੰਟੇਨਰ ਵਿੱਚ ਇਹ। ਤੇ ਇੱਧਰ ਮੈਂ ਐਗਸ ਇੰਨੇ ਕੁ ਮੈਂ ਰੱਖੂੰਗੀ ਅੰਦਰ ਫਰਿੱਜ ਵਿੱਚ, ਆਹ ਬਾਹਰਲੇ ਫਰਿੱਜ ਵਿੱਚ ਰੱਖ ਕੇ ਆਉਣੀ ਆ, ਘੋਲ ਹੋਈ ਪਈ ਸੀ। ਤੇ ਇੱਧਰ ਮੈਂ ਕੱਢਿਆ ਸਮਾਨ ਖਿਚੜੀ ਵਾਸਤੇ, ਸ਼ਾਮ ਨੂੰ ਮੈਂ ਖਿਚੜੀ ਬਣਾਉਂਗੀ। ਜਿੱਦਣ ਮੈਂ weight loss ਕਰਿਆ, ਕਦੇ ਮੈਂ ਸ਼ਾਮ ਨੂੰ ਖਿਚੜੀ ਨਹੀਂ ਖਾਧੀ, ਵੈਸੇ ਵੀ ਖਾਧੀ ਨਹੀਂ, ਓਟਸ ਵਾਲੀ ਖਾਧੀ ਪਰ ਚਾਵਲ ਵਾਲੀ ਨਹੀਂ ਖਾਧੀ। ਅੱਜ ਫਸਟ ਟਾਈਮ ਟਰਾਈ ਕਰਕੇ ਦੇਖਦੀ ਹਾਂ, ਟਰਾਈ ਹਰ ਇੱਕ ਚੀਜ਼ ਕਰਨੀ ਚਾਹੀਦੀ ਆ। ਇਹ ਹੈਗੀ ਹਰੀ ਮੂੰਗੀ ਦਾਲ ਦਲੀ ਹੋਈ, ਥੋੜ੍ਹੇ ਜਿਹੇ ਚਾਵਲ, ਬਿਲਕੁਲ ਇੱਕ ਛੋਟੀ ਕੜਛੀ। ਇਹ ਮੈਂ ਥੋੜ੍ਹਾ ਥੋੜ੍ਹਾ ਹੀ ਵੱਧ ਪਾ ਲਿਆ, ਦਵਿੰਦਰ ਕਹਿੰਦੇ ਮੈਂ ਵੀ ਖਾਊਂਗਾ, ਮੈਂ ਚੰਗੀ ਲੱਗੀ ਤਾਂ ਖਾ ਲੈਣਗੇ, ਵੈਸੇ ਮੈਨੂੰ ਲੱਗਦਾ ਨਹੀਂ ਵੀ ਉਹ ਖਾਣਗੇ। ਥੋੜ੍ਹੇ ਜਿਹੇ ਆਹ ਕੀ ਕਹਿੰਦੇ ਹੁੰਦੇ ਨੇ ਇਹ ਸੋਆ ਚੰਕਸ ਹੈ ਨਾ, ਇਹਨੂੰ ਮੈਂ ਗਰਮ ਪਾਣੀ 'ਚ ਪਹਿਲਾਂ ਭਿਉਂ ਦੂੰਗੀ ਬਣਾਉਣ ਤੋਂ ਪਹਿਲਾਂ, ਫਿਰ ਮੈਂ ਇਹਨੂੰ ਪਾ ਦੂੰ ਕੁੱਕਰ 'ਚ। ਸੋਆ ਚੰਕਸ ਕਿਉਂਕਿ ਇਹਨਾਂ 'ਚ ਪ੍ਰੋਟੀਨ ਬਹੁਤ ਹੁੰਦਾ, ਆਪਾਂ ਖਿਚੜੀ 'ਚ ਪਾ ਸਕਦੇ ਹਾਂ। ਅਤੇ ਫਰੋਜ਼ਨ ਮਟਰ ਕੱਢ ਲਏ ਮੈਂ, ਬਸ ਤੜਕਾ ਤਿਆਰ ਕਰਨ ਵਾਲਾ, ਪਿਆਜ਼, ਹਰੀ ਮਿਰਚ, ਟਮਾਟਰ ਦਾ ਤੜਕਾ ਲਗਾ ਕੇ ਫਿਰ ਬਣਾਉਂ ਖਿਚੜੀ। ਅਤੇ ਇੱਧਰ ਮੈਂ ਆਹ ਕਰਦਾ ਐਗਸ ਰੱਖਦਾ ਫਰਿੱਜ ਵਿੱਚ, ਫਿਰ ਮੈਂ ਕਰਨ ਜਾਣੀ ਵਾਕ। ਅੱਧੇ ਪਲਾਂਟਸ ਨੂੰ ਪਾਣੀ ਦੇ ਤਾ, ਅੱਧੇ ਪਲਾਂਟਸ ਨੂੰ ਦੇਣਾ, ਫਿਰ ਕਰਦੇ ਵਾਕ, ਸ਼ੂਜ਼ ਵਗੈਰਾ ਪਾਉਣੇ, ਰੈਡੀ ਹੁੰਦੇ ਵਾਕ ਲਈ।
ਜਿਹੜੇ ਮੈਂ ਚਾਕਲੇਟਸ ਬਣਾਈ ਸੀ, ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ ਮਹੀਨਾ ਹੀ ਹੋਣ ਵਾਲਾ ਹੋ ਗਿਆ ਹੋਊਗਾ। ਆ ਚਾਰ ਪੀਸ ਹਾਲੇ ਪਏ ਨੇ। ਮੈਂ ਇੱਕ ਇੱਕ ਰੋਜ਼ ਖਾਂਦੀ ਹੁੰਦੀ ਹਾਂ, ਕਦੇ ਭੁੱਲ ਵੀ ਜਾਂਦੀ ਹਾਂ, ਇੱਕ ਕਦੇ ਇੱਕ ਵੀ ਖਾ ਲੈਂਦੀ ਹਾਂ, ਕਦੇ ਮੈਂ ਅੱਧਾ ਖਾ ਕੇ ਅੱਧਾ ਦਵਿੰਦਰ ਨੂੰ ਦੇ ਦਿੰਦੀ ਹੁੰਦੀ ਹਾਂ। ਖਾਂਦੀ ਰੋਜ਼ ਥੋੜ੍ਹਾ ਥੋੜ੍ਹਾ, ਕਦੇ ਕਦੇ ਹੁੰਦਾ ਭੁੱਲ ਜਾਂਦੀ। ਚਾਰ ਪੀਸ ਹਜੇ ਪਏ ਨੇ। ਉਹੀ ਗੱਲ, ਖਾਣਾ ਆਪਾਂ ਸਾਰਾ ਕੁਛ ਹੁੰਦਾ, ਛੱਡਣਾ ਕੁਝ ਨਹੀਂ, ਪਰ ਥੋੜ੍ਹਾ ਥੋੜ੍ਹਾ ਖਾਓ, ਪਰ ਪੋਰਸ਼ਨ ਕੰਟਰੋਲ ਕਰਕੇ ਖਾਓ। ਇੱਕਦਮ ਆਏਂ ਨਾ ਹੋ ਜਾਵੇ ਵੀ ਹਾਂ ਹੁਣ ਤਾਂ ਮੈਂ weight loss ਕਰ ਲਿਆ, ਵੀ ਖਾ ਲਓ ਖਾ ਲਓ, ਆਏਂ ਨਾ ਹੋਵੇ। ਥੋੜ੍ਹਾ ਥੋੜ੍ਹਾ ਹਰ ਇੱਕ ਚੀਜ਼ ਖਾਓ। ਖਿਚੜੀ ਬਣ ਕੇ ਤਿਆਰ ਹੈ। ਬਹੁਤ ਟੇਸਟੀ ਖਿਚੜੀ ਬਣੀ ਸੀ। ਉਹ ਦਵਿੰਦਰ ਨੇ ਵੀ ਖਾਧੀ, ਮੈਨੂੰ ਲੱਗਦਾ ਨਹੀਂ ਸੀ ਵੀ ਉਹ ਖਾਣਗੇ, ਪਰ ਉਹ ਸੋਆ ਚੰਕਸ ਨਹੀਂ ਖਾਂਦੇ ਹੈਗੇ, ਬਸ ਕੱਲੀਆਂ ਉਹ ਮੈਂ ਕੱਢਤੇ ਸੀ, ਉਹਨਾਂ ਨੂੰ ਨਹੀਂ ਪਾਈਆਂ ਤੇ ਖਿਚੜੀ ਉਹਨਾਂ ਵੀ ਬਹੁਤ ਟੇਸਟੀ ਲੱਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।